ਲੋ ਜੀ ਬਾਬੇ, ਅੱਜ ਆਪਾਂ ਚੱਲੇ ਵਿਸਾਖੀ ਦੇ ਮੱਥਾ ਟੇਕਣ ਮਸਤੂਆਣੇ। ਨਾਲ
ਮਸਤੂਆਣੇ ਨਹੀਂ, ਨਾਨਕਿਆਣਾ ਸਾਹਿਬ ਵੀਰੇ।
ਨਾਨਕਿਆਣਾ ਸਾਹਿਬ, ਮੈਂ ਕਿਤੇ ਮਸਤੂਆਣੇ।
ਵਿਸਾਖੀ ਦਾ ਮੇਲਾ ਭਰਦਾ ਉੱਥੇ।
ਵਿਸਾਖੀ ਦਾ
ਆਏ ਵਿਸਾਖੀ ਦੇ।
ਤੇ ਇੱਥੇ ਦਿਖਾਉਣੇ ਆ ਤੁਹਾਨੂੰ।
ਤੇ ਆਪਾਂ ਮੱਥਾ ਦਰਸ਼ਨ ਮੇਲਾ ਵਧੀਆ ਕਰਾਂਗੇ, ਦੇਖੋ।
ਹਾਂ, ਆਪਾਂ ਚੱਲੇ ਆਂ, ਨਾਲ ਮਾਤਾ ਹੋਰੀ ਨੇ ਆਪਣਾ।
ਨਾਲ ਮਾਤਾ ਹੋਰੀਆਂ ਨੇ ਗੀਆਂ। ਤੇ ਬਾਕੀ ਆਪਾਂ ਦੇਖਦੇ ਹਾਂ ਕਿ ਅੱਗੇ ਜਾ ਕੇ ਕੀ ਹੁੰਦਾ ਹੈ ਕੀ ਨਾ, ਤੁਹਾਨੂੰ ਅਸੀਂ ਅੱਗੇ ਦੱਸੀ ਜਾਵਾਂਗੇ, ਨਾਲ ਦੀ ਨਾਲ ਅਪਡੇਟ ਕਰੀ ਜਾਵਾਂਗੇ।
ਨਾਲ ਦੀ ਨਾਲ ਹੀ ਕਰਾਂਗੇ।
ਹੈ।
ਪਹੁੰਚਣ ਵਾਲੇ ਆ ਬਸ ਹੁਣ ਤਾਂ, ਨੇੜੇ ਹੀ ਆ।
ਨੇੜੇ ਹੀ ਹੈਗਾ, ਸੰਗਰੂਰ ਲਵੇ ਲਾਗੇ।
ਗੱਡੀ 100
ਐਂਟਰ ਹੋਵਾਂਗੇ।
ਗੱਡੀ 100 ਤੇ।
ਗੱਡੀ 120 ਤੇ।
120 ਤੇ। ਬਾ ਲੱਗ ਕੇ ਨੇੜੇ ਹੁਣ ਤਾਂ ਕਿੰਨੀ ਕੁ ਦੂਰ ਹੈ? ਲਓ ਜੀ ਬਾਬਾ, ਸੰਗਰੂਰ ਵਾਲਾ ਪੁਲ ਆ ਗਿਆ। ਆਪਾਂ ਚੱਲ ਬਸ ਲਵੀ ਲਾ ਕੇ ਦਿਖਾਉਣੇ ਤੁਹਾਨੂੰ ਗੁਰੂ ਘਰ ਚ ਮੱਥਾ ਟੇਕ। ਹਾਂ, ਅੱਜ ਵਿਸਾਖੀ ਹੈ, ਵਿਸਾਖੀ ਦਾ ਮੇਲਾ, ਮੇਲਾ ਭਰਦਾ ਉੱਥੇ।
ਹਾਂ, ਮੇਲਾ ਭਰਦਾ ਉੱਥੇ ਵਿਸਾਖੀ ਦਾ।
ਮੈਂ ਤਾਂ ਪਹਿਲਾਂ ਹੀ ਲੈ ਜਾਊਂਗਾ ਉੱਥੇ ਵਿਸਾਖੀ ਤੇ, ਮੈਂ ਨਹੀਂ ਗਿਆ ਕਦੇ। ਅਲਾਰਮ ਛੋਟਾ ਉਹਨਾਂ ਦਾ, ਲੱਗ ਵੱਜਦਾ ਤਾਂ ਹੈਗਾ।
ਵੱਜਦਾ ਬਾਹਰ ਹੀ ਸੁਣਦਾ ਵੀਰੇ, ਸ਼ੀਸ਼ੇ ਲੱਗਿਆ ਚ ਆਪਾਂ ਨੂੰ ਨਹੀਂ ਸੁਣਦਾ।
ਘੱਟ ਵੱਜਦਾ।
ਘੱਟ ਕਾਹਨੂੰ, ਸ਼ੀਸ਼ੇ ਖੋਲ।
ਘੱਟ ਵੱਜਦਾ ਊਂ।
ਤੂੰ ਸ਼ੀਸ਼ੇ ਖੋਲ ਯਾਰ।
ਹੁਣ ਮਾਰ, ਘੱਟ ਵੱਜਦਾ।
ਕਾਹਨੂੰ ਘੱਟ ਵੱਜਦਾ?
ਡਾਊਨ ਹੋ ਗਿਆ। ਨਹੀਂ, ਘੱਟ ਵੱਜਦਾ। ਵੱਧ ਵੱਡਾ ਲੱਗਿਆ ਤਾਂ ਵੱਡਾ ਹੈ, ਡਾਊਨ ਹੋ ਗਿਆ।
ਯਾਰ, ਆਹ ਕਿੱਧਰ ਘੱਟ ਹੋ ਗਿਆ।
ਰਾਤ ਦਾ ਡੀਜੇ ਦੀ ਸਮੈਲ ਆ ਰਹੀ। ਲਓ ਜੀ ਬਾਬੇ, ਸੰਗਰੂਰ ਤੜਕੀ ਤੜਕੀ ਨਹਾ ਧੋ ਕੇ ਚੱਲੇ ਕਿ ਨਹੀਂ ਮੱਥਾ ਟੇਕਣ?
ਚੱਲੇ ਤੇ ਏਸੀ ਸੜਦਾ ਪੱਕਦਾ ਹੁਣ। ਗਰਮੀ ਆ ਰਹੀ ਸੀ ਮੈਨੂੰ।
ਗਰਮੀ ਆ ਰਹੀ ਸੀ ਕੋਈ ਨੀ।
ਹੋਰ ਤੜਕੀ ਗਰਮੀ ਆਉਣ ਲੱਗ ਜਾਂਦੀ ਹੈ ਯਾਰ।
ਤੜਕੀ ਬਾਬਾ ਗੱਡੀ ਗੁੱਡੀ ਧੋਤੀ ਹੈ ਚੋਬਰ ਨੇ।
ਗੱਡੀ ਧੋ ਕੇ ਫੇਰ ਇਹ ਹੱਕੀ ਨਹੀਂ ਹੁੰਦਾ ਸਾਡਾ, ਕੱਪੜਾ ਕੱਪੜਾ ਮਾਰ ਕੇ ਨਜ਼ਾਰੇ ਨਾਲ। ਕਿ ਨਹੀਂ?
ਸਹੀ ਗੱਲ ਆ।
ਕੱਪੜਾ ਮਾਰੋ ਤੇ ਗੱਡੀ ਧੋਵੋ, ਚਲੋ ਬਾਈ।
ਹਾਂ। ਲਓ ਜੀ, ਸੰਗਰੂਰ ਚ ਵੜ ਗਏ ਆਪਾਂ।
ਇਹ ਯਾਰ ਆਹ ਸੰਗਰੂਰ ਵਾਲੇ ਇੱਥੇ ਆਹ ਬਹੁਤ ਬੇਕਾਰ ਚੀਜ਼ ਹੈਗੀ ਯਾਰ।
ਹਾਂ, ਕਈ ਗੱਲ ਭੱਜੀ ਗੱਡੀ ਵੱਜਦੀ ਉੱਥੇ।
ਭੱਜੀ ਗੱਡੀ ਜੇ ਥੱਲੇ ਵੱਜਦੀ ਉਹਦੀ ਐ ਥੱਲੇ ਐ ਬੁੜਕਦੇ ਨੇ।
ਨੀਵੀਂ ਤਾਂ ਘਿਸਰ ਵੀ ਜਾਂਦੀ ਹੈ। ਇਹ ਘਿਸਰ ਵੀ ਜਾਊ ਜੇ ਭਜਾਈ ਹੋਈ ਹੋਵੇ ਫੁੱਲ ਆਪਾਂ।
ਇਹ ਤਾਂ ਘਿਸਰੇ ਜਾਂਦੀ ਹੈਗੀ। ਜਿਵੇਂ ਆਪਾਂ ਹੱਕੀ ਆਉਂਦੇ ਸੀਗੇ।
ਹਾਂ, ਘਿਸਰ ਜੂਗੀ।
ਘਿਸਰ ਜਾਂਦੀ ਹੈ।
ਨਾ ਲਾਏ ਵੀ ਖਰਾਬ ਹੁੰਦੇ ਨੇ।
ਲਾਇਆ ਦੀ ਟੁੱਟੀ ਨਹੀਂ ਸਕਦੀ।
ਹੋਰ ਆ ਜਾਂਦਾ ਲਾਲ ਟੈਕਸੀ ਵਾਲਾ, ਉਹ ਸਿਖਾਉਣ ਵਾਲਾ। ਇਹਨੇ ਐਲ ਨਹੀਂ ਛਪਾਈ ਹੋਈ, ਮੈਂ ਉੱਤੇ ਲਿਖਿਆ।
ਮੈਂ ਸਿਖਾ ਲੈਣਾ।
ਤੂੰ ਤਾਂ ਸਿਖਾ ਦੇਗਾ।
ਸਿਖਾ ਦੂੰਗਾ ਨਾ।
ਹਾਂ, ਓਏ ਆਟੋ ਕਾਹਨੂੰ ਕਰ ਰੱਖਿਆ ਨੂੰ, ਇਹਦਾ ਬਾਹਲਾ ਗਾਹ ਜਿਹਾ ਪਾਉਂਦਾ। ਇੱਥੇ ਰੱਖ ਲੈ।
ਇਹ ਆਟੋ ਠੀਕ ਰਹੇਗਾ ਯਾਰ।
ਆਟੋ ਟੈਂਪਰੇਚਰ ਆਪਦੇ ਆਪ ਬਹੁਤ ਟਾਈਮ ਸੈੱਟ ਕਰੂਗੀ ਇੰਨੇ ਤਾਂ।
ਇੰਨੇ ਹਜੇ
ਹਜੇ ਦੁਕਾਨਾਂ ਖੁੱਲੀਆਂ ਨਹੀਂ ਨਾ ਇੰਨੀਆਂ।
ਕੁਛ ਨਹੀਂ ਖੁੱਲਿਆ ਦੇਖ ਤੜਕੇ ਨਿਕਲੇ।
ਅੱਜ ਖੋਲਣਗੇ।
ਅੱਜ ਵੈਸੇ ਵਿਸਾਖੀ ਦੀ ਛੁੱਟੀ ਹੈਗੀ। ਦੁਕਾਨਾਂ ਵਾਲਿਆਂ ਨੂੰ ਤਾਂ ਕਿਹੜੀ ਛੁੱਟੀ ਹੁੰਦੀ ਹੈ, ਦੁਕਾਨਾਂ ਵਾਲੇ ਤਾਂ ਦੁਕਾਨਾਂ ਖੋਲਦੇ ਹੀ ਨੇ ਆਪਦੀਆਂ।
ਹਾਂ ਸ਼ਾਇਦ ਹਜੇ ਤੱਕ ਤਾਂ ਖੋਲੀ ਨਹੀਂ ਕਿਸੇ ਨੂੰ। ਆਪਾਂ ਸੁਨੇਹਾ ਆ ਗਏ।
ਆਪਾਂ ਸੁਨੇਹਾ ਆ ਗਏ ਬਹੁਤ ਜ਼ਿਆਦੇ
ਹਾਂ, ਕਾਲਜ ਦਾ ਟਾਈਮ ਕਿੰਨਾ ਹੋਇਆ?
ਥੋੜਾ ਮੋਟਾ ਬਹੁਤ ਬਾਹਰ ਚੱਲ। ਹਲੇ ਦਾ ਟਾਈਮ ਹੀ ਕੀ ਹੋਏਗਾ, ਹਲੇ ਤਾਂ 7 ਵਜੇ ਨੇ ਵੀਰੇ।
ਫੇਰ 9:30 ਵਜੇ ਉੱਠਦੇ ਹਾਂ, 8, 8:30 ਉੱਠਦਾ।
8 ਹੋ ਗਏ।
ਵਾਹ,
ਆਏ ਤੇ ਨਹੀਂ ਜਾਣਾ ਤੇਰੇ।
ਚਲੋ ਜੀ, ਉੱਥੇ ਜਾ ਕੇ। ਲਓ ਜੀ ਬਾਬੇ, ਹੁਣ ਆਪਾਂ ਨੇ ਗੱਡੀ ਪਾਰਕ ਕਰਤੀ, ਠੀਕ ਹੈ। ਹੁਣ ਆਪਾਂ ਚੱਲੇ ਹਾਂ ਗੁਰੂ ਘਰ, ਠੀਕ ਹੈ ਬਈ।
ਤੇ ਚੱਲੇ ਆਪਾਂ ਗੁਰੂ ਘਰ, ਬਾਕੀ ਆਪਾਂ ਦਰਸ਼ਨ ਮੇਲਾ ਕਰਦੇ ਆਂ, ਰੁਮਾਲ ਬੰਨ ਲਈਏ ਪਹਿਲਾਂ ਇੱਥੇ ਹੀ।
ਹਾਂ, ਸਾਰੇ ਦਰਸ਼ਨ ਮੇਲਾ ਕਰਾਉਣੇ, ਤੁਹਾਨੂੰ ਵੀ ਦਿਖਾਉਣੇ ਆ। ਤੇ ਬਈ ਸਾਰੇ ਗੁਰੂ ਘਰ ਆਇਆ ਕਰੋ ਵਿਸਾਖੀ ਵਾਲੇ ਦਿਨ, ਬਹੁਤ ਵਧੀਆ।
ਵਿਸਾਖੀ ਵਾਲੇ ਦਿਨ ਸਾਰੇ ਆਓ ਯਾਰ, ਸਾਰੇ ਕਿਹੜੇ ਮਰਜ਼ੀ ਗੁਰੂ ਘਰ ਜਾਓ, ਪਰ ਜਾਓ।
ਕਿਸਾਨ ਭਾਈ ਤਾਂ ਸਾਰੇ ਆਇਆ ਕਰੋ, ਜਿਹੜੇ ਮਰਜ਼ੀ ਗੁਰੂ ਘਰ ਜਾਓ, ਵਿਸਾਖੀ ਵਾਲੇ ਦਿਨ ਜਾਓ ਜ਼ਰੂਰ ਗੁਰੂ ਘਰ, ਠੀਕ ਕਿ ਨਹੀਂ? ਆ ਚੱਕ ਮੁੰਡੇ ਨੇ ਬੰਨ ਲਈ ਰੁਮਾਲ, ਬਾਕੀ ਪਰਨੇ ਬੰਨਿਆ ਕਰੋ ਬਈ।
ਬਾਕੀ
ਇਹ ਸਾਨੂੰ ਤਾਂ ਟਾਈਮ ਘੱਟ ਲੱਗਿਆ।
ਸਾਨੂੰ ਤਾਂ ਬਾਹਲਾ ਜ਼ਿਆਦਾ ਟਾਈਮ ਘੱਟ ਲੱਗਿਆ ਬਈ, ਤੜਕੇ ਉੱਠੇ, ਤੜਕੀ ਮੰਮੀ ਹੋਰੀ ਇੱਥੇ ਲਿਆਏ ਸਾਨੂੰ।
ਆਪਣੀ ਮੈਂ ਵੀ ਰੁਮਾਲ ਬੰਨਣਾ ਫੜੀ।
ਬਾਕੀ ਹੁਣ ਫੋਨ ਕਰ ਰਹੇ ਨੇ।
ਦਰਸ਼ਨ ਮੇਲਾ ਦਿਖਾਉਣੇ ਤੁਹਾਨੂੰ।
ਹੈਲੋ
ਚਲੋ ਜੀ, ਇੱਕ ਮਿੰਟ, ਇੱਕ ਮਿੰਟ ਫੜੀ।
ਹੈ ਵੀਰੇ, ਮੈਂ ਇੱਥੇ ਹੀ ਆਗਾ। ਹੈ ਮਸਤ ਮਾਣੇ।
ਲਓ ਜੀ, ਲਓ ਜੀ ਬਾਬੇ, ਹੁਣ ਆਪਾਂ ਚੱਲੇ ਦਰਸ਼ਨ ਮੇਲਾ ਕਰਨ ਗੁਰੂ ਘਰ।
ਉਹ ਸੱਚ ਪਿੰਡੇ ਆ ਜਾਂਗੇ, ਤੂੰ ਵੈਸੇ ਪਿੰਡੇ ਆ ਗਏ ਅੱਧੇ ਘੰਟੇ
ਅੱਜ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਤੇ ਆਹ ਗੱਡੀ ਪਾਰਕ ਕਰਨ ਨੂੰ ਪੁਲਿਸ ਵਾਲਿਆਂ ਨੇ ਨਾਕਾ ਬੰਦ ਕਰ ਰੱਖਿਆ, ਇਦੋਂ ਗਾਂਹ ਗੱਡੀ ਜਾਣ ਨਹੀਂ ਦਿੰਦੇ। ਤੇ ਹੁਣ ਆਪਾਂ ਕਰਦੇ ਹਾਂ ਤੁਹਾਨੂੰ ਦਰਸ਼ਨ ਮੇਲਾ ਕਰਾਉਣੇ ਆ ਗੁਰੂ ਘਰ ਦਾ। ਤੇ ਮੇਰੇ ਵੀਰ ਭਾਈ ਸਾਰੇ ਗੁਰੂ ਘਰ ਜਾਇਆ ਕਰੋ ਵਿਸਾਖੀ ਵਾਲੇ ਦਿਨ, ਕਿਸਾਨਾਂ ਦਾ ਤਿਉਹਾਰ ਆ ਇਹ। ਕਿਸਾਨਾਂ ਵਾਸਤੇ ਵਿਸਾਖੀ ਬਹੁਤ ਵੱਡੀ ਚੀਜ਼ ਆ, ਕਿਉਂਕਿ ਵਿਸਾਖੀ 'ਤੇ ਫਸਲਾਂ ਆ ਜਾਂਦੀਆਂ ਨੇ ਕਿਸਾਨਾਂ ਦੀਆਂ, ਕਿ ਨਹੀਂ ਰਹਿਣੀ ਹੈ? ਮੈਂ ਕਿਸਾਨਾਂ ਵਾਸਤੇ ਬਹੁਤ ਵੱਡਾ ਤਿਉਹਾਰ ਆ ਵਿਸਾਖੀ।
ਹੈ ਵੀਰੇ।
ਕਿਸਾਨਾਂ ਦੀ 6 ਮਹੀਨਿਆਂ ਦੀ ਫਸਲ ਪਲ ਕੇ ਤਿਆਰ ਹੋ ਜਾਂਦੀ ਆ, ਪੁੱਤਾਂ ਵਾਂਗੂ ਪਾਲੀ ਹੈ।
ਹਾਂ ਸਹੀ ਗੱਲ ਹੈ
ਬਾਕੀ ਨੁਕਸਾਨ ਨਾ ਹੋਵੇ ਵੀਰ ਭਾਈ ਦਾ, ਅੱਗ ਉੱਗ ਨਾ ਲੱਗ ਜੇ, ਭੁੱਲ ਭੁਲੇਖੇ 'ਚ ਗੌਰ ਰੱਖੋ ਬਈ, ਕਿ ਨਹੀਂ?
ਬਾਈ, ਸਾਰੇ ਪਾਸੇ ਦੀ ਗੌਰ ਰੱਖੋ।
ਸਾਰੇ ਕੰਮਾਂ ਦੀ ਗੌਰ ਰੱਖੋ।
ਆਉਣ ਲੱਗ ਗਏ।
ਹਾਂ, ਹੁਣ ਉੱਥੇ ਪਾਰਕਿੰਗ ਕਰਾਉਣ ਲੱਗ ਗਏ।
ਮੈਂ ਉਧਰ ਦੀ ਬੰਦ ਕਰਿਆ ਪਿਆ ਨਾਨਕੇ ਜਿਹੜਾ ਮੇਨ ਚੌਂਕ ਹੈ।
ਉਹ ਉਧਰ ਦੀ ਬੰਦ, ਇੱਧਰ ਦੀ। ਉਹ ਫਿਰ ਭੀੜ ਬਾਹਲੀ ਹੋ ਜਾਂਦੀ ਆ। ਇਹ ਚੱਲਦਾ ਐ ਆ, ਉਹ ਦੇਖ ਕਿੰਨੇ ਮੇਲਾ, ਇਹਨੂੰ ਦੇਖ ਕਿੰਨਾ ਸਜਿਆ ਹੋਇਆ ਪੂਰਾ। ਦੇਖ ਤਾਂ ਲੈ ਕਿੱਥੇ ਤੱਕ ਉਹ ਲੱਗਣੀਆਂ ਨੇ। ਉਹ ਬਾਬੇ ਤੁਹਾਨੂੰ ਦਿਖ ਨਹੀਂ ਰਿਹਾ, ਚੱਲ ਲਵੇ ਜਾ ਕੇ ਦਿਖਾਵਾਂ ਮੈਂ।
ਲਵੇ ਜਾ ਕੇ ਦਿਖਾਉਣਾ। ਬਾਕੀ ਉੱਥੇ ਭੀੜ ਬਹੁਤ ਹੁੰਦੀ ਹੈ ਕਿ ਮੱਥਾ ਮਸਾਂ ਹੀ ਟੇਕਦਾ ਹੈਗਾ।
ਹਾਂ, ਭੀੜ ਬਹੁਤ ਆ।
ਐ ਨਹੀਂ ਪਤਾ ਹੁਣ ਅਸੀਂ ਕਿੰਨੇ ਕੁ ਟਾਈਮ 'ਚ ਟੇਕੀਏ, ਘੰਟੇ 'ਚ ਟੇਕੀਏ, 2 ਘੰਟੇ 'ਚ ਟੇਕੀਏ।
ਹਾਂਜੀ ਬਾਬੇ, ਮੱਥਾ ਟੇਕਦੇ ਹਾਂ ਹੁਣ। ਮੱਥਾ ਦਿਖਾਉਣੇ ਤੁਹਾਨੂੰ ਗੁਰੂ ਘਰ ਦੇ ਲਵੇ ਜਾ ਕੇ ਕੀ ਮਾਹੌਲ ਆ ਉੱਥੇ, ਤੇ ਦਰਸ਼ਨ ਕਰਾਉਣੇ ਤੁਹਾਨੂੰ। ਤੇ ਬਾਈ ਸਾਰੇ ਚੈਨਲ ਨੂੰ ਜਿਹੜੇ ਪਿਆਰ ਦਿੰਦੇ ਨੇ ਉਹਨਾਂ ਦਾ ਧੰਨਵਾਦ।
ਵੀ ਕਿੰਨੀ ਕੁ ਭੀੜ ਹੈ, ਕਿੰਨਾ ਕੁ ਉਹ
ਹਾਂ, ਕਿੰਨੀ ਕੁ ਭੀੜ ਆ, ਸਾਰਾ ਕੁਝ ਦਿਖਾਉਣੇ ਆ। ਤੇ ਮੇਰੇ ਵੀਰ ਭਾਈ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਸਿਰ ਤੇ ਹੀ ਆ। ਤੇ ਜਿਨ੍ਹਾਂ ਨੇ ਪਿਛਲਾ ਵਲੌਗ 'ਚ ਆਪਾਂ ਨੂੰ ਪਿਆਰ ਦਿੱਤਾ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ।
ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ।
ਹਾਂ,
ਤੇ ਆਪਣਾ ਆਹ ਦੇਖ ਬਾਈ, ਪਹਿਲਾਂ ਤਾਂ ਕੋਠੀ ਇੱਥੇ ਗੁਰੂ ਘਰ ਦੇ ਲਵੇ ਪਾਈ ਹੋਈ ਹੈ ਸਾਈਡ ਤੇ।
ਕੋਠੀ ਇਹੋ ਜਿਹੀ ਘਰ ਸਾਈਡ ਤੇ ਹੋਵੇ, ਸਾਈਡ ਤੇ ਹੋਵੇ ਘਰ, ਜਮੀ ਪਿੰਡ ਤੋਂ ਬਾਹਰ, ਨਾ ਗੱਡੀ ਨਿਕਲਣ ਦਾ ਚੱਕਰ ਨਾ ਵੜਨ ਦਾ ਚੱਕਰ।
ਹਾਂ ਲੈ, ਭਾਵੇਂ ਟਰੱਕ ਵਾੜਦੇ ਅੰਦਰ।
ਹਾਂ, ਨਾ ਹੱਥਾਂ ਤੜਕੇ ਦਾ ਵੀ ਨੀ ਚੱਕਰ, ਨਹੀਂ ਤਾਂ ਲੋਕ ਹੀ ਦੇਖੀ ਜਾਂਦੇ ਨੇ।
ਹਾਂ, ਨਹੀਂ ਤਾਂ ਲੋਕ ਹੀ ਦੇਖੀ ਜਾਣ।
ਹਾਂ, ਪਿਛਲੇ ਵਲੌਗ 'ਚ ਦਿਖਾਇਆ ਸੀ ਤੁਹਾਨੂੰ ਵੀ ਲੋਕਾਂ ਕਰਕੇ ਸਾਡੇ ਨਾਲ ਕੀ ਹੋ ਗਿਆ ਸੀ। ਨਹੀਂ ਚੰਗੇ ਭਲੇ ਅਸੀਂ ਜਾ ਰਹੇ ਸੀ, ਸਾਨੂੰ ਕੀ ਚੱਕਰ ਸੀਗਾ, ਨਾ ਗੱਡੀ ਨੂੰ ਚੱਕਰ ਸੀ।
ਦੂਜੀ ਗੱਡੀ ਦੇ ਸਾਡੇ 15,000 ਲੱਗ ਗਿਆ ਬਾਈ,
ਹਾਂ, ਉਹਦਾ 15,000 ਦਾ ਨੁਕਸਾਨ ਹੋ ਗਿਆ।
ਤੇ ਹੁਣ ਉਹ ਅਸੀਂ ਘਰੇ ਖੜਾਤੀ, ਹੁਣ ਅਸੀਂ ਦੂਜੀ ਹੱਕ ਲਿਆਂਦੀ ਅਸੀਂ।
ਹਾਂ, ਹੁਣ ਉਹ ਰੈਸਟ ਤੇ ਆ, ਰੈਸਟ ਲੈ ਰਹੀ ਹੈ।
ਉਹ ਰੈਸਟ ਤੇ ਹੈਗੀ ਹੁਣ।
ਉਹ ਲੰਮੇ ਰੂਟ ਨੂੰ ਕੱਢਾਂ ਹੁਣ।
ਇਦੂ ਬਾਅਦ ਹੁਣ ਲੰਬੇ ਰੂਟਾਂ ਨੂੰ ਉਹੀ ਨਿਕਲਿਆ ਕਰੂਗੀ। ਜੇ ਕਾਲਜ ਕੂਲਜ ਜਾਣਾ ਫਿਰ ਇਹ ਗੱਡੀ ਹੈਗੀ ਆ, ਜਾਂ ਹੋਰ ਗੱਡੀਆਂ ਹੈਗੀਆਂ ਨੇ ਉਹ ਹੱਕ ਲਿਆ ਕਰਾਂਗੇ।
ਹਾਂ ਹਾਂ, ਤੇ ਬਾਕੀ ਤੁਹਾਨੂੰ ਗੱਡਖਾਨਾ ਬਥੇਰਾ, ਬਾਕੀ ਤੁਹਾਨੂੰ ਦਰਸ਼ਨ ਮੇਲਾ ਗਾਹਾਂ ਜਾ ਕੇ ਦਿਖਾਉਣੇ ਆ।
ਕੇਰਾਂ ਅਸੀਂ ਤੁਹਾਨੂੰ ਸਾਰੀਆਂ ਗੱਡੀਆਂ ਇਕੱਠੀਆਂ ਜਿਹੀਆਂ ਕਰਕੇ ਦਿਖਾਵਾਂਗੇ ਬਲੌਗ 'ਚ।
ਹਾਂ, ਦਿਖਾਈਆਂ ਵੀ ਤੀ ਕੇਰਾਂ ਤਾਂ ਘੱਟ ਦਿਖੀਆਂ ਜਦੋਂ।
ਨਾ ਨਾ, ਉਹ ਤਾਂ ਘੱਟ ਦਿਖੀਆਂ ਜੀ, ਇਹਨਾਂ ਨੂੰ ਸਾਰੀਆਂ ਗੱਡੀਆਂ ਇਕੱਠੀਆਂ ਕਰਕੇ ਫੇਰ ਦਿਖਾਵਾਂਗੇ।
ਹਾਂ, ਜ਼ਰੂਰ ਦਿਖਾਵਾਂ ਜਿਹੜੀਆਂ ਹਰੇਕ ਟਾਈਮ ਲਵੇ ਰਹਿੰਦੀਆਂ ਨੇ,
ਜੇ ਹਾਂ, ਜਿਹੜੀਆਂ ਹਰੇਕ ਟਾਈਮ ਲਵੇ ਰਹਿੰਦੀਆਂ ਨੇ ਆਪਣੇ, ਉਹ ਦਿਖਾਵਾਂਗੇ, ਜਿਹੜੀਆਂ ਘਰੇ ਆ ਕੇ ਖੜਦੀਆਂ ਨੇ।
ਉਹ ਦਿਖਾਵਾਂ ਇਕੱਠੀਆਂ ਕਰਕੇ। ਹਾਂ, ਬਾਕੀ ਗਾਹਾਂ ਜਾ ਕੇ ਦਿਖਾਉਣੇ ਤੁਹਾਨੂੰ।
ਠੀਕ ਹੈ ਨਾ? ਬਾਕੀ
ਲਓ ਜੀ ਬਾਬਿਓ, ਆਹ ਦੇਖੋ ਦਰਸ਼ਨ ਮੇਲਾ, ਕਿੰਨੀ ਭੀੜ ਆ ਨਾ।
ਇਹਦਾ ਹੜੇ ਘੰਟਾ 12 ਵਜੇ ਦੇਖੀ।
ਉਹ ਤਾਂ ਵਧੀ ਜਾਊਗੀ ਦਿਨੋਂ ਦਿਨ। ਚੱਪਲਾਂ ਦੇ ਦੀਏ ਲੈ, ਚੱਪਲਾਂ ਧਰ ਦੇ। ਬਿਓ ਸਾਰੇ ਜਾਣੇ ਗੁਰੂ ਘਰ ਚ ਮੱਥਾ ਟੇਕੋ। ਆ ਦੇਖੋ ਅੱਜ ਕਿੰਨੀ ਰੌਣਕ ਲੱਗ ਰਹੀ ਹੈ ਗੁਰੂ ਘਰ ਚ ਵਿਸਾਖੀ ਦੇ ਮੇਲੇ ਤੇ। ਸਾਰੇ ਕਿਤੇ ਕਿੰਨੀ ਰੌਣਕ ਲੱਗ ਰਹੀ ਹੈ, ਦੇਖੋ ਬਾਬੇ ਤੁਸੀਂ। ਸਾਰੇ ਅੱਜ ਵਿਸਾਖੀ ਦੇ ਮੇਲੇ ਤੇ ਮੱਥਾ ਟੇਕਣ ਆਏ ਨੇ। ਲਓ ਜੀ ਬਾਬੇ, ਮੈਂ ਮਾੜਾ ਜਿਹਾ ਮੂੰਹ ਤੇ ਪਾਣੀ ਮਾਰ ਲਈਏ।
ਲੋ ਜੀ, ਆਪਣੇ ਜੀਵਨ ਚੱਲਿਆ ਪੰਜ ਇਸ਼ਨਾਨਾ ਕਰਨ। ਮੱਛੀਆਂ ਆਪਣੀਆਂ। ਦੇਖੋ ਗੁਰੂ ਘਰ ਦੀ ਖੂਬਸੂਰਤੀ, ਬਹੁਤ ਵਧੀਆ ਲੱਗਦਾ ਯਾਰ ਜਦ ਗੁਰੂ ਘਰ ਆਉਣੇ ਆਗੇ,
ਵਾਹਿਗੁਰੂ ਸੱਚਾ ਪਾਤਸ਼ਾਹ।
ਕਿ ਨਹੀਂ ਜੀਵਨ? ਬਹੁਤ ਵਧੀਆ ਲੱਗਦਾ ਜਦ ਗੁਰੂ ਘਰ ਆਉਣੇ ਆਗੇ,
ਮਨ ਨੂੰ ਸੰਤੁਸ਼ਟੀ ਆਈ ਹੈ।
ਮਨ ਨੂੰ ਸੰਤੁਸ਼ਟੀ ਮਿਲਦੀ ਹੈਗੀ।
ਇਸ਼ਨਾਨ ਕਰਦੇ ਆ ਲੋਕ,
ਇਸ਼ਨਾਨ ਕਰਦਿਆਂ ਦੀ,
ਕੋਈ ਕੁਛ ਕਰਦਾ।
ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਚਲ ਐਂ ਵੀ ਹਜੇ ਤੱਕ ਪੰਜਾਬੀ ਇੰਨੀ ਮਾੜੀ ਨਹੀਂ ਹੋਈ ਵੀ ਗੁਰੂ ਘਰ ਨੂੰ ਨਹੀਂ ਭੁੱਲੇ।
ਹਾਂ,
ਜਿਹੋ ਜਿਹਾ ਆਪਣਾ ਕਲਯੁੱਗ ਚੱਲ ਰਿਹਾ ਬਾਬੇ, ਉਹ ਬਹੁਤ ਜ਼ਿਆਦੇ ਬਾਏ ਆ।
ਮੈਂ ਆ ਪੈਂਟ ਥੱਲੇ ਕਰਨੀ ਭੁੱਲ ਗਿਆ ਵੀਰ।
ਵੀ ਪੰਜਾਬੀ ਪਾਣੀ ਪੀਓ, ਪਾਣੀ ਦੀ ਸੇਵਾ ਚੱਲ ਰਹੀ ਹੈ।
ਪਾਣੀ ਪੀ।
ਲਓ ਜੀ ਬਾਬਾ, ਜਲ ਦੀ ਸੇਵਾ।
ਆਪਣਾ ਸਕੈਚ ਪਾਣੀ ਦਾ।
ਹਾਂ ਨਾ, ਜਲ ਦੀ ਸੇਵਾ ਤਾਂ ਉਹੀ ਬਹੁਤ ਵੱਡੀ ਆ, ਇਹਦਾ ਫਿਰ ਵੀ ਮਿੱਠਾ ਪਿਆ ਰਹੇ ਨੇ। ਪਾਣੀ ਦੀ ਸੇਵਾ ਕਹਿੰਦੇ ਬਹੁਤ ਜ਼ਿਆਦਾ ਵੱਡੀ ਹੈ। ਬਾਬੇ ਕਿੰਨਾ ਸੋਹਣਾ ਲੱਗ ਰਿਹਾ ਨਾ, ਇੰਨੇ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ, ਗੁਰੂ ਘਰ 'ਚ ਇੰਨਾ ਨਹੀਂ।
ਬੰਦੇ ਨੂੰ ਪਾਣੀ ਬਾਕੀ ਆਪਣੀਆਂ ਮਾਤਾ ਹੋਰੀਆਂ ਪਤਾ ਨਹੀਂ ਕਿੱਧਰ ਗਈਆਂ।
ਆਹ ਦੇ।
ਗਈਆਂ ਉਹ ਸਾਤੋਂ।
ਆਹ ਦੇਖੋ ਬਾਬੇ ਵਿਚਾਲੇ ਡੁੱਬ ਕੇ ਨਹਾਉਂਦੇ ਨੇ।
ਸਾਨੂੰ ਧਿਆਨ ਨਹੀਂ ਰਹੀਆਂ।
ਚਲੋ ਤਾਂ ਜਾਣ ਵੇਲੇ ਦੇਖ ਲੈ, ਚਾਬੀ ਸਾਂਭ ਕੇ ਰੱਖੀ ਹੋਈ।
ਚਾਬੀ ਟੰਗ ਰੱਖੀ ਆ।
ਲਓ ਜੀ ਬਾਬੇ, ਉਹ ਪੂਰਾ ਐਨ ਆਨੰਦ ਆ ਰਿਹਾ ਉਰੇ, ਇੰਨੀ ਮਨ ਨੂੰ ਸੰਤੁਸ਼ਟੀ ਆ। ਮੈਂ ਬਾਬੇ ਉਹ ਗੱਲਾਂ ਛੱਡ ਦੋ। ਆਹ ਲਓ ਜੀ ਬਾਬੇ, ਦੇਖ ਲਓ ਕਿੱਡੀ ਵੱਡੀ ਲਾਈਨ ਆ ਮੱਥਾ ਟੇਕਣ ਵਾਸਤੇ। ਦੇਖੋ। ਦੇਖੋ ਬਾਬੇ, ਗੁਰੂ ਘਰ ਚ ਕਿੱਡੀ ਵੱਡੀ ਲਾਈਨ ਆ ਮੱਥਾ ਟੇਕਣ। ਸਾਰੇ ਸ਼ਰਧਾ ਨਾਲ ਮੱਥਾ ਟੇਕੋ ਤੇ ਆਪਦੇ ਮਨ ਦੀ ਸੰਤੁਸ਼ਟੀ ਹੁੰਦੀ ਹੈ। ਤੇ ਚਲੋ ਹੁਣ ਅਸੀਂ ਮੱਥਾ ਟੇਕ ਲਈ, ਫਿਰ ਦਿਖਾਉਣਾ ਤੁਹਾਨੂੰ। ਲਓ ਬਾਬੇ, ਆਹ ਬੇਰੀ ਦਾ ਆਪਾਂ ਨੂੰ ਇਤਿਹਾਸ ਤਾਂ ਨਹੀਂ ਚਲੋ ਪਤਾ, ਪਰ ਫਿਰ ਵੀ ਆਹ ਗੁਰੂ ਘਰ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗਦਾ ਗੁਰੂ ਘਰ ਅੱਜ ਸਾਰਾ। ਸਾਰੀਆਂ ਸੰਗਤਾਂ ਉਰੇ ਮੱਥਾ ਟੇਕਣ ਆਈਆਂ ਨੇ, ਆਪਦਾ ਦੁੱਖ ਦਰਦ ਦੂਰ ਕਰਨ ਆਈਆਂ ਨੇ ਸਾਰੀਆਂ ਸੰਗਤਾਂ। ਬਾਬੇ ਉਹ ਜਿਹਨੂੰ ਆਹ ਬੇਰੀ ਦਾ ਇਤਿਹਾਸ ਪਤਾ, ਉਹ ਸਾਨੂੰ ਵੀ ਜ਼ਰੂਰ ਦੱਸਿਓ ਕਮੈਂਟਾਂ 'ਚ। ਇਹ ਨਾਨਕਿਆਂ ਵਾਲਾ ਗੁਰੂ ਘਰ ਆ।
ਵੀਰੇ ਪਹਿਲੀ ਵਾਰ ਆ।
ਹਾਂ, ਪਹਿਲੀ ਵਾਰ ਆਏ ਸੀ। ਜਿਹਨੂੰ ਆਹ ਬੇਰੀ ਦਾ ਇਤਿਹਾਸ ਪਤਾ, ਉਹ ਜ਼ਰੂਰ ਦੱਸਿਓ ਸਾਨੂੰ ਕਮੈਂਟਾਂ 'ਚ। ਤੇ ਅਸੀਂ ਪਹਿਲੀ ਵਾਰ ਆਏ ਨੇ ਮੱਥਾ ਟੇਕਣ ਤੇ ਪਹਿਲੀ ਵਾਰ ਵਧੀਆ ਮਨ ਲੱਗਿਆ ਗੁਰੂ ਘਰ 'ਚ। ਤੇ ਸਾਨੂੰ ਜ਼ਰੂਰ ਦੱਸਿਓ ਜਿਹੜੇ ਵੀਰ ਨੂੰ ਪਤਾ। ਲਓ ਜੀ ਬਾਬੇ, ਉਹ ਆਹ ਆਪਣਾ ਭਰਾ ਮਿਲ ਗਿਆ ਕਾਲਜ ਵਾਲਾ, ਇਹਨਾਂ ਨੇ ਛਬੀਲ ਲਾ ਰੱਖੀ ਆ, ਕਹਿੰਦਾ ਆਈ ਗੇਲ ਲੱਗਦੀ ਆ ਆਪਣੇ ਪਿੰਡ। ਕਿਹੜਾ ਪਿੰਡ ਆ ਤੇਰਾ? ਪਿੰਡਰਾਂ ਬਾਬੇ, ਉਹ ਪਿੰਡਰਾਂ ਪਿੰਡ ਦੇ ਬਾਬੇ ਅੰਦਰ ਛਬੀਲ ਆਈ ਗੇਲ ਲਾਉਣੇ ਕਹਿੰਦਾ। ਬਹੁਤ ਵਧੀਆ ਕੰਮ ਆ ਬਾਬੇ ਇਹ ਤੇਰਾ, ਸੇਵਾ ਲੱਗ ਜਾਂਦੀ ਆ ਬਹਾਨੇ ਨਾਲ, ਨਾਲੇ ਪਾਣੀ ਪੂਣੀ ਪੀਣ ਵਾਲੇ ਨੂੰ ਸੈੱਟ ਆ, ਫਿੱਕਾ ਪਾਣੀ ਨਾਲ ਮਿੱਠਾ।
ਪ੍ਰਕਾਰ ਦੇ ਪਾਣੀ ਨੇ।
ਤਿੰਨ ਪ੍ਰਕਾਰ ਦੇ ਪਾਣੀ ਨੇ ਬਾਬਿਓ। ਬਾਬਾ ਚੜ੍ਹਦੀ ਕਲਾ ਰੱਖੇ ਤੈਨੂੰ ਪੂਰੀ, ਤਰੱਕੀਆਂ ਕਰੀਆਂ, ਟੈਨਸ਼ਨ ਨਾ ਲੈ, ਬਾਬਾ ਨਿਗਾਹ ਤੇਰੇ ਤੇ।
ਤੇਰੀ ਸਾਰੀ ਮਨੋਕਾਮਨਾ ਪੂਰੀ ਕਰੇਗਾ।
ਲਓ ਜੀ ਬਾਬਿਓ, ਆਹ ਦੇਖੋ ਮੇਲਾ ਨਾਨਕਿਆਂ ਦੇ ਗੁਰੂ ਘਰ ਲਵੇ ਸੰਗਰੂਰ ਚ। ਆਹ ਦੇਖੋ ਮੇਲਾ ਐਨ ਪੂਰੀ, ਉਰੇ ਪੁਲਿਸ ਵੀ ਪੂਰੀ ਐ। ਇੱਧਰ ਸਾਰੇ ਉਹ ਜਿਹੜਾ ਮੇਨ ਚੌਂਕ ਆ ਉਧਰ ਉਹ ਬੰਦ ਕਰਕੇ, ਇੱਧਰੋਂ ਹੀ ਬੰਦ ਕਰਕੇ ਗੱਡੀਆਂ ਇੱਧਰ ਲਵਾਉਂਦੇ ਨੇ। ਬਸ ਪੁਲਿਸ ਵਾਲੀ ਗੱਡੀ ਆ ਰਹੀ ਆ, ਹੋਰ ਕੋਈ ਗੱਡੀ ਆਉਂਦੀ ਨਹੀਂ, ਕ੍ਰਾਸ ਕਰਦੇ ਨਹੀਂ, ਬੰਦ ਕਰ ਗਿਆ ਕਿਉਂਕਿ ਉਰੇ ਭੀੜ ਭੜੱਕਾ ਬਾਹਲਾ ਹੋਈ ਨਾ, ਸੰਗਤ ਬਾਹਲੀ ਆ ਰਹੀ ਆ। ਐਨ ਪੂਰਾ ਵੱਡੇ ਲੈਵਲ ਦਾ ਮੇਲਾ ਹੁੰਦਾ ਇਹ। ਉਹ ਝੂਲੇ ਦੇਖ ਲਓ ਇੱਧਰ, ਕੱਲੀ ਕੱਲੀ ਰੇਹੜੀ ਆ ਉਰੇ ਕਿ ਨਹੀਂ?
ਪੂਰੀਆਂ, ਜਲੇਬੀਆਂ, ਕੁਛ ਕੁਛ ਲੈ ਲਓ ਖਾਣ ਨੂੰ ਵੀ, ਕੱਪੜੇ, ਘੜੀਆਂ, ਜੂਸ, ਜਿਹੜਾ ਕੁਛ ਕਹਿਣਾ। ਮੇਕਅਪ ਮਹਾਂ ਕਿਤੇ ਮੇਕਅਪ ਵਾਲੇ ਵੀ ਖੜੇ ਨੇ।
ਉਹ ਵੀ ਨੇ, ਉਹ ਵੀ ਨੇ, ਮੇਕਅਪ ਵਾਲੀ ਸਿਸਟਮ ਵੀ ਆ।
ਹੋ ਗਿਆ। ਦੇਖੋ ਬਾਬੇ, ਝੂਲੇ ਜਵਾਕਾਂ ਦੇ, ਸਭ ਕੁਛ ਹੈ, ਸਭ ਕੁਛ ਹੈ।
ਸਾਰਾ ਕੁਛ ਹੈ। ਗੋਲ ਗੱਪੇ ਤੜਕੀ ਖਾ ਲਓ ਯਾਰ।
ਫਾਸਟ ਫੂਡ, ਗੋਲ ਗੱਪੇ, ਕੁਲਫੀਆਂ, ਆਈਸਕ੍ਰੀਮ, ਟੋਇਜ਼, ਟੋਇਜ਼ ਵੀ ਨੇ ਬਾਬੇ। ਟੋਇਜ਼, you know toys ਬਾਬੇ, ਉਸ ਨੂੰ ਪਤਾ ਨਾ ਟੋਇਜ਼ ਕੀ ਨੇ, ਇੰਗਲਿਸ਼ ਆ ਜਾਂਦੇ। ਰਗੜਾ ਵੀ ਆ ਬਾਬੇ, ਉਹ ਬਾਬੇ ਉਹ ਰਗੜਾ ਚੱਲ ਰਿਹਾ ਬਾਬਾ।
ਕੈਨੇਡਾ ਜਾਣਾ ਕਿਸੇ ਨੇ? America, Canada, America, Canada.
Canada America, Canada America. ਲਓ ਜੀ ਬਾਬੇ, ਉਹ ਜੇ ਕਿਸੇ ਵੀਰ ਭਾਈ ਨੇ ਪੀਣਾ ਹੋਇਆ ਤਾਂ ਆਜੋ ਮੇਲੇ ਤੇ, ਠੀਕ ਹੈ। ਤੇ ਬਾਬੇ ਉਹ ਐਨ ਇੱਕ ਨੰਬਰ ਜਮਾਲ ਆ।
ਆਪਾਂ ਤਾਂ ਇੱਧਰ ਗੱਡੀ ਕਣੀ ਜਾ ਰਹੇ ਹੈਗੇ ਬਾਬੇ, ਉਧਰ ਮੇਲਾ ਬਹੁਤ ਲੰਬਾ ਲੱਗਿਆ ਹੋਇਆ, ਉੱਧਰ ਤੁਹਾਨੂੰ ਦਿਖਾ ਨਹੀਂ ਸਕਦੇ।
ਉਹ ਉਧਰ ਮੇਲਾ ਹੋ ਉੱਥੇ ਤੱਕ ਆ ਬਾਬੇ। ਤੇ ਬਾਬੇ ਉਹ ਜਿਵੇਂ ਆਪਾਂ ਪਾਰਟੀ ਕਰਕੇ ਮਨ ਖੁਸ਼ ਹੁੰਦਾ ਹੁੰਦਾ ਵੀ ਹਾਂ ਇੱਕ ਨੰਬਰ ਆ ਮਾਹੌਲ, ਉਵੇਂ ਅੱਜ ਗੁਰੂ ਘਰ ਜਾ ਕੇ ਮਾਹੌਲ ਇੱਕ ਨੰਬਰ ਹੋ ਗਿਆ। ਦਿਨ ਵਧੀਆ ਲੰਘੇ, ਚੜ੍ਹਦੀ ਕਲਾ ਰਹੇ ਸਭ ਦੀ। ਜਿਹੜੇ ਆਪਣੇ ਵੀਰ ਭਾਈ ਆਪਣੀ ਸਪੋਰਟ ਕਰਦੇ ਨੇ, ਉਹਨਾਂ ਭਲਾ ਹੋਵੇ, ਰੱਬ ਚੜ੍ਹਦੀ ਕਲਾ ਰੱਖੇ। ਪਰ ਸਾਨੂੰ ਮਾੜਾ ਜਿਹਾ ਹੋਰ ਯੋਗਦਾਨ ਚਾਹੀਦਾ, ਥੋੜ੍ਹਾ ਜਿਹਾ ਹੋਰ ਯੋਗਦਾਨ ਦਓਗੇ ਸਾਨੂੰ ਤਾਂ ਅਸੀਂ ਕੁਝ ਕਰਕੇ ਦਿਖਾ ਦਾਂਗੇ। ਹਾਂ, ਬਣ ਆ।
ਬਸ ਤੁਹਾਨੂੰ ਕੁਛ ਬਣ ਕੇ ਦਿਖਾਵਾਂਗੇ
ਸਾਗਰ ਦੀ ਵਹੁਟੀ ਵਾਲੀ ਇੰਡੀਕਾ ਖੜੀ ਆ ਬਾਬੇ, ਉਹ ਸਾਗਰ ਦੀ ਵਹੁਟੀ ਸਾਈਡ ਤੇ, ਸਾਈਡ ਤੇ ਲਾ ਕੇ ਖੜਾ ਗਈ ਬਾਬੇ ਉਹ ਇੰਡੀਕਾ ਸਾਗਰ ਦੀ ਵਹੁਟੀ।
ਬਾਬੇ। ਸਾਗਰ ਦੀ ਵਹੁਟੀ ਇੰਡੀਕਾ ਇੱਥੇ ਭੁੱਲ ਗਈ। ਦੇਖ ਲਓ, ਇਹਦੇ ਨੇੜੇ ਤੇੜੇ ਕੋਈ ਗੱਡੀ ਨਹੀਂ ਹੈਗੀ, ਕੀ ਐ ਨਹੀਂ ਪਤਾ ਕਿਹੜੇ ਭਾਈ ਕਦੋਂ ਵਿੱਚ ਮਾਰੇ।
ਕੋਈ ਗੱਡੀ ਨਹੀਂ ਹੈਗੀ ਬਾਬੇ, ਇਹ ਸਾਗਰ ਦੀ ਵਹੁਟੀ ਕੱਲੀ ਲਾ ਕੇ ਛੱਡ ਗਈ।
ਬਾਈ ਜੇ ਜਿਹੜੀ ਕੋਈ ਸਾਗਰ ਦੀ ਵਹੁਟੀ ਦੇਖ ਰਹੀ ਹੋਊਗੀ, ਉਹ ਕਮੈਂਟ ਕਰ ਕਰਿਓ ਜ਼ਰੂਰ।
ਹਾਂ, ਹਾਂ, ਉਹ ਖੜੀ ਆ ਸਾਗਰ ਦੀ ਵਹੁਟੀ, ਕੱਲੀ ਖੜੀ ਆ ਬਾਬੇ ਉਹ।
ਲੈ ਬਾਕੀ ਦੇਖਦੇ ਆਪਾਂ, ਚੱਲਦੇ ਆ ਨਾਗਣੀ ਲਵੇ,
ਬਾਕੀ ਚੜ੍ਹਦੀ ਕਲਾ ਰੱਖੋ। ਨਾਗਣੀ ਆਪਣੀ ਉਹ ਉੱਧਰ ਖੜੀ ਆ,
ਉਹ ਗਾਹਾਂ ਖੜੀ ਐ।
ਉਹ ਉੱਥੇ ਖੜਾਤੀ ਪੁਲਿਸ ਵਾਲਿਆਂ ਨੇ, ਨਹੀਂ ਆਪਾਂ ਤਾਂ ਸਿਰੀ ਲਿਆਉਂਦੇ। ਚੱਲ ਕੋਈ ਨਾ, ਉਹਨਾਂ ਦਾ ਵੀ ਠੀਕ ਆ ਕੰਮ, ਨਹੀਂ ਉਰੇ ਬਹੁਤ ਇਕੱਠ ਹੋ ਜੇ।
ਲੈ ਤਾਂ ਆਉਂਦੇ ਆਪਾਂ ਪੁਲਿਸ ਵਾਲੇ ਦੇ ਕਹਿੰਦਾ ਕੀ ਦੀ ਆ, ਪਰ ਆਪਾਂ ਨੂੰ ਐ ਦੀ ਕਾਹਨੂੰ ਮਾਹੌਲ ਖਰਾਬ ਕਰਨਾ।
ਹਾਂ, ਆਪਾਂ ਉਹ ਕੀ ਉਹਦੇ ਆਪਾਂ ਜਾਵਾਂ 10 ਗੱਡੀਆਂ ਹੋਰ ਆ ਜਾਣਗੀਆਂ ਮਗਰ ਵੀ ਉਹਨਾਂ ਦੀ ਲੰਘ ਗਈ ਤਾਂ ਫਿਰ ਐਂ ਉਰੇ ਇਕੱਠ ਹੋ ਜਾਊਗਾ ਨਾ, ਉਹ ਵੀ ਦੇਖਣਾ, ਗੁਰੂ ਘਰ ਮੱਥਾ ਟੇਕਣਾ ਬਹੁਤ ਜਾਣੇ ਨੇ।
ਉਧਰੋਂ ਗੱਡੀਆਂ ਨਹੀਂ ਆਉਂਦੀਆਂ, ਇੱਧਰੋਂ ਗੱਡੀਆਂ ਆਏ ਆਉਣਗੀਆਂ ਵੀਰੇ ਸਾਰੀਆਂ।
ਹਾਂ, ਉਧਰੋਂ ਜਿਹੜੀਆਂ ਧੂਰੀ ਸਾਈਡ ਕਣੀ ਆਉਂਦੀਆਂ ਨੇ, ਉਧਰੋਂ ਆਉਂਦੀਆਂ ਨੇ।
ਆਪਾਂ ਆਉਣੇ ਹੈਗੇ ਇੱਧਰੋਂ ਪਾਤੜਾਂ ਸਾਈਡ ਕਣੀਆਂ, ਪਾਤੜਾਂ ਪਟਿਆਲਾ ਕਣੀਆਂ ਬੰਦ ਹੈਗਾ ਵੀਰੇ।
ਹਾਂ ਹਾਂ, ਇਧਰੋਂ ਬੰਦ ਕਰ ਰੱਖਿਆ। ਬਾਕੀ ਬਾਬਾ ਗੁਰੂ ਘਰ ਦੇਖ ਲਓ ਇੱਧਰ, ਆਹ ਪਾਰਕਿੰਗ ਵਿਹਲਾ ਥਾਂ ਛੱਡਿਆ, ਪਰ ਅੱਜ ਇਹ ਪਾਰਕਿੰਗ ਵੀ ਫੁੱਲ ਹੋ ਜਾਂਦੀ ਜੇ ਸੰਗਤ ਗੱਡੀਆਂ ਲਾਉਣ ਦੀ।
ਅੱਜ ਹੋ ਜੂ ਫੁੱਲ ਹੋਣਾ, ਤੂੰ ਦੇਖਦੇ ਜਾਇਓ ਬਾਬੇ।
ਸਭ ਫੁੱਲ ਆ, ਸਭ ਫੁੱਲ ਆ, ਸਭ ਫੁੱਲ, ਸਭ ਫੁੱਲ,
ਅਸੀਂ ਸਾਨੂੰ ਤਾਂ ਹਲੇ 9 ਵਜੇ ਨੇਗੇ, ਤੜਕੇ ਦੇ ਆਏ ਹੋਏ 9 ਵਜੇ ਨੇਗੇ, ਤੇ ਆਪਾਂ ਨੇ ਇੱਥੇ ਟਾਈਮ ਸਪੈਂਡ ਕਰਤਾ 2-3 ਘੰਟੇ ਵਾਂਗੂ ਕਰਤਾ ਵੀਰੇ।
ਸਭ ਫੁੱਲ। ਹਾਂ
ਤੇ ਪਾਠ ਸੁਣਿਆ,
ਹਾਂ, ਪਾਠ ਸੁਣ ਕੇ ਐਨ ਓਕੇ ਲੱਗਿਆ ਕੰਮ ਹੈ।
ਵਧੀਆ, ਬਹੁਤ ਵਧੀਆ ਯਾਰ।
ਸਰਾ ਜਮੀ ਓਕੇ ਦੀ ਰਿਪੋਰਟ ਆ। ਉਰੇ ਤੱਕ ਰੇੜੀਆਂ ਲੱਗਦੀਆਂ ਨੇ, ਉਹ ਲੈ ਵੀ ਖੜੀ ਆ।
ਬਾਕੀ ਬਈ ਹਲੇ ਤੂੰ ਦੇਖਦਾ ਜਾਈਂ, ਉਹ ਉੱਥੇ ਤੱਕ ਲੱਗਣੀ ਆ।
ਆ ਭਰਨਗੇ ਸਾਰੇ, ਉਹ ਉੱਥੇ ਤੱਕ ਭਰ ਜਾਣੀ ਆ।
ਲਓ ਜੀ ਬਾਬੇ, ਹੁਣ ਆਪਾਂ ਮੱਥਾ ਟੇਕ ਕੇ ਆਏ ਤੇ ਹੁਣ ਮਾਤਾ ਹੋਰੀ ਆ ਰਹੇ ਨੇ। ਹੁਣ ਚੱਲਦੇ ਆਪਾਂ ਘਰੇ ਤੇ ਬਲੌਗ ਦੀ ਕਰਦੇ ਆਂ ਐਂਡਿੰਗ।
ਘਰੇ ਚੱਲਦੇ ਆਂ, ਕਿ ਘਰੇ ਦੇਖਦੇ ਆਂ ਕੀ ਕੰਮ ਕਾਰ ਕਰਨਾ ਹੈਗਾ ਕੀ ਨਾ।
ਘਰੇ ਕੰਮ ਕਾਰ ਕਰਦੇ ਹੁਣ ਬਹੁਤ ਦਿਨ ਹੋ ਗਏ।
ਬਾਕੀ ਬਈ ਮੀਂਹ ਵਾਲਾ ਮੌਸਮ ਹੋਇਆ ਪਿਆ, ਮੀਂਹ ਕਦੋਂ ਵੀ ਆ ਸਕਦਾ ਹੈਗਾ ਯਾਰ, ਫਸਲ ਆਈ ਪਈ ਹੈਗੀ, ਬਾਕੀ ਪਤਾ ਨਹੀਂ ਚੱਲਦਾ ਯਾਰ ਕੀ ਹੋਊਗੀ ਨਾ।
ਹਾਂ, ਦੇਖੀ ਮੈਂ ਤਾਂ ਸ਼ੀਸ਼ੇ ਨਾ ਤੋੜਦੀ ਵਿੱਚ ਮਾਰੀ।
ਹੋਰ ਮਾਤਾ ਦਾ ਟਾਕੀ ਖੋਲਣ ਵੜ ਰਹੀ ਹੈ, ਸ਼ੀਸ਼ਾ ਨਾ ਤੋੜਦੀ ਹੈ, ਇਧਰੋਂ ਆਣਾ ਤੋੜਦੇ।
ਚਲੋ ਬਾਬਿਓ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਤੇ ਸਾਰੇ ਭਰਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੁੜੇ ਰਹੋ।
ਜੁੜੇ ਰਹੋ ਸਾਡੇ ਚੈਨਲ ਨਾਲ ਤੇ ਸਬਸਕ੍ਰਾਈਬ ਕਰੋ ਤੇ ਘੰਟੀ ਦੱਬੋ
ਹਾਂ, ਤੇ ਤੁਹਾਨੂੰ ਨਵੀਂ ਆਪਣਾ ਬਾਬਿਓ ਤਿੰਨ ਤਿੰਨ ਦਿਨਾਂ ਬਾਅਦ ਆਪਣਾ ਬਲੌਗ ਆਉਂਦਾ ਹੁੰਦਾ। ਤੀਜੇ ਦਿਨ ਚ ਜਦੋਂ ਮਰਜ਼ੀ ਆ ਜੇ, ਦਿਨ ਰਾਤ ਆਥਣ ਤੱਕ ਜਦੋਂ ਮਰਜ਼ੀ ਆ, ਤੀਜੇ ਦਿਨ ਆਉਣਾ ਹੀ ਆਉਣਾ ਹੁੰਦਾ ਬਾਬਿਓ। ਉਹਦੇ ਗੌਰ ਰੱਖਿਆ ਕਰੋ, ਤੀਜੇ ਦਿਨ ਆਪਣਾ ਬਲੌਗ ਆਉਂਦਾ ਹੁੰਦਾ, ਤੀਜੇ ਦਿਨ ਆਇਆ ਕਰੋ, ਗੌਰ ਰੱਖਿਆ ਕਰੋ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ।
ਤੇ ਸ਼ੇਅਰ ਕਰਿਆ ਕਰੋ ਵੀਰੇ।
ਸ਼ੇਅਰ ਫੁੱਲ ਕਰਿਆ ਕਰੋ ਤੇ ਬਾਕੀ ਲਾਈਕ ਕਮੈਂਟ ਜਿਵੇਂ ਮਰਜ਼ੀ ਕਰਕੇ ਸਾਨੂੰ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਆ। ਅਸੀਂ ਵੀ ਪੁੱਛ ਦਿੰਦੇ ਆ ਵੀ ਜਿਵੇਂ ਅੱਜ ਅਸੀਂ ਪੁੱਛਿਆ ਵੀ ਉਹ ਬੇਰੀ ਦਾ ਸਾਨੂੰ ਇਤਿਹਾਸ ਪਤਾ ਨਹੀਂ, ਜੇ ਕਿਸੇ ਵੀਰ ਨੂੰ ਪਤਾ ਲੱਗ ਕਮੈਂਟ ਜ਼ਰੂਰ ਕਰਕੇ ਦੱਸਿਓ।
ਇੱਕ ਸਾਗਰ ਦੀ ਵਹੁਟੀ ਵਾਲੀ ਇੰਡੀਕਾ,
ਆ ਸਾਗਰ ਦੀ ਵਹੁਟੀ ਵਾਲੀ ਇੰਡੀਕਾ ਖੜੀ ਸੀਗੀ, ਉਹ ਸਾਈਡ ਤੇ ਲਾਈ ਖੜੀ ਹੈ, ਕੱਲੀ ਖੜੀ ਦੀ ਝੋਟੀ, ਕੋਈ ਗੱਡੀ ਨਹੀਂ ਖੜੀ ਤੀ।
ਨੇੜੇ ਤੇੜੇ ਕੋਈ ਗੱਡੀ ਨਹੀਂ ਹੈਗੀ। ਸਾਗਰ ਦੀ ਵਹੁਟੀ ਕੀ ਪਤਾ ਕਦੋਂ ਆਜੇ ਚਲਾ ਲੇ ਗੱਡੀ।
ਹਾਂ, ਸਾਗਰ ਦੀ ਵਹੁਟੀ ਖੜਾ ਕੇ ਬਾਗੀ ਪਤਾ ਨਹੀਂ ਕਿੱਧਰ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ।
Okay bye.
Okay bye.